ਸੰਗਤ ਜੀ, ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅੰਤਰਰਾਸ਼ਟਰੀ ਧਰਤੀ ਦਿਵਸ ਸਾਰੀ ਦੁਨੀਆ ਤੇ ਮਨਾਇਆ ਜਾ ਰਿਹਾ ਹੈ, ਉਸ ਲੜੀ ਦੇ ਤਹਿਤ ਜੋ ਸਕੂਲ ਬੱਚੇ ਨੇ ਅੱਜ, ਕਾਲਜ ਦੇ ਬੱਚਿਆਂ ਨੇ ਅੱਜ ਆਪਣਾ ਦਰਸਾਇਆ ਹੈ। ਸੋ ਇਹ ਰੋਜ਼ ਹੀ ਸਾਨੂੰ ਇਹ ਚੇਤੇ ਰੱਖਣਾ ਚਾਹੀਦਾ ਵੀ ਅਸੀਂ ਕਿਸ ਤਰ੍ਹਾਂ ਵਾਤਾਵਰਨ ਨੂੰ ਸ਼ੁੱਧ ਕਰਨਾ ਹੈ। ਪਾਣੀ ਦਾ ਮਸਲਾ ਹੋਵੇ ਜਾਂ ਹਵਾ ਦਾ ਮਸਲਾ ਹੋਵੇ ਜਾਂ ਕੂੜਾ ਕਰਕਟ ਦਾ ਮਸਲਾ ਹੋਵੇ, ਸਾਰੇ ਆਪਾਂ ਰੋਜ਼ਮੱਰਾ ਦੀ ਜੀਵਨ ਦੇ ਵਿੱਚ ਇਹ ਚੀਜ਼ਾਂ ਨੂੰ ਵਰਤਦੇ ਹਾਂ। ਸੋ ਅਸੀਂ ਇਹਨੂੰ ਅਮਲੀ ਤੌਰ ਤੇ ਕਿਵੇਂ ਅਪਣਾਉਣਾ ਹੈ, ਉਹ ਗੁਰਬਾਣੀ ਤੋਂ ਸੇਧ ਸਾਨੂੰ ਮਿਲਦੀ ਹੈ। ਜਿਹੜਾ ਬੰਦਾ ਜੀਵ ਗੁਰਬਾਣੀ ਦੇ ਅਨੁਕੂਲ ਜੀਵਨ ਜੀਂਦਾ ਹੈ, ਉਹਨੂੰ ਇਹ ਸਮਝ ਗਿਆਨ ਛੇਤੀ ਪੈਂਦਾ ਹੈ ਕਿ ਗੁਰੂ ਸਾਹਿਬ ਨੇ 500 ਸਾਲ ਪਹਿਲਾਂ ਇਹਨਾਂ ਚੀਜ਼ਾਂ ਨੂੰ ਸਾਨੂੰ ਇਹ ਬਖਸ਼ਿਸ਼ਾਂ ਕੀਤੀਆਂ ਵੀ ਆਉਣ ਵਾਲੇ ਸਮੇਂ ਵਿੱਚ ਇਹਦਾ ਕਿਸ ਤਰ੍ਹਾਂ ਦਾ ਸਤਿਕਾਰ ਕਰਨਾ ਹੈ। ਸੋ ਜਦੋਂ ਵੀ ਕੋਈ ਵਾਤਾਵਰਨ ਦੀ ਬਚਨ ਹੁੰਦਾ ਹੈ, ਇਹਨੂੰ ਆਪਾਂ ਕੂੜਾ ਕਰਕਟ ਨੂੰ ਜਾਂ ਪਲਾਸਟਿਕ ਨੂੰ ਉਹਦੀ ਵਰਤੋਂ ਨਹੀਂ ਕਰਨੀ। ਕਿਉਂ ਪਿਛਲੇ ਜ਼ਮਾਨੇ ਵਿੱਚ ਅੱਜ 50-60 ਸਾਲ ਤੋਂ ਹੀ ਬਾਅਦ ਜ਼ਿਆਦਾ ਜੇ ਖਰਾਬ ਸਾਰਾ ਵਾਤਾਵਰਨ ਹੋਇਆ, ਪਾਣੀ ਦਾ ਲਾ ਲਓ ਮਸਲਾ, ਹਵਾ ਦਾ ਲਾ ਲਓ ਜਾਂ ਪਲਾਸਟਿਕ ਦਾ ਲਾ ਲਓ, ਇਹ 50 ਸਾਲ ਪਹਿਲਾਂ ਨਹੀਂ ਸੀ ਇਹੋ ਜਿਹਾ ਕੋਈ। ਉਦੋਂ ਘਰੋਂ ਥੈਲੇ ਲੈ ਕੇ, ਖੱਦਰ ਦੇ ਥੈਲੇ ਝੋਲੇ ਹੋਣੇ, ਬਜ਼ੁਰਗਾਂ ਨੇ ਲੈ ਕੇ ਬਾਜ਼ਾਰ 'ਚ ਆਉਣਾ, ਸਮਾਨ ਲੈਣਾ, ਖਰੀਦਣਾ, ਘਰ ਨੂੰ ਲੈ ਜਾਣਾ। ਹੁਣ ਉਹ ਪਲਾਸਟਿਕ ਦੀ ਉਹਦੀ ਜਗ੍ਹਾ ਮੱਲ ਲਈ ਹੈ, ਉਹ ਨਾ ਗਲਦਾ ਹੈ, ਨਾ ਸੜਦਾ ਹੈ, ਉਹ ਬੜਾ ਨੁਕਸਾਨਦੇਹ ਹੈ। ਉਹ ਤੁਹਾਨੂੰ ਬੱਚਿਆਂ ਨੂੰ ਸਾਰਾ ਦੱਸਿਆ ਵੀ ਹੈਗਾ ਹੈ। ਨਾ ਪਾਣੀ ਦਾ ਮੁੱਲ ਹੈ, ਨਾ ਹਵਾ ਦਾ ਮੁੱਲ ਹੈ, ਨਾ ਜੀਵਨ ਦਾ ਮੁੱਲ ਹੈ। ਇਹ ਕੋਈ ਨਾ ਪਾਣੀ ਬਣਾ ਸਕਿਆ ਹੈ ਤੇ ਨਾ ਕੋਈ ਹਵਾ ਬਣਾ ਸਕਿਆ ਹੈ, ਤੇ ਇਹਨਾਂ ਤੋਂ ਬਿਨਾਂ ਕੋਈ ਬੰਦਾ, ਜੀ ਜੰਤੂ 84 ਲੱਖ ਜੂਨ ਉਹ ਜਿੰਦਾ ਨਹੀਂ ਰਹਿ ਸਕਦੀ। ਸੋ ਆਪਾਂ ਸਾਰੇ ਸੁਹਿਰਦਤਾ ਦੇ ਨਾਲ ਆਪਾਂ ਇਹਨਾਂ ਨੂੰ ਸੋਚੀਏ, ਵਿਚਾਰੀਏ, ਤਾਂ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਸਾਦਗੀ ਵਿੱਚ ਤੇ ਮਤਲਬ ਜੋ ਸੰਜਮ ਦੇ ਨਾਲ ਜੀਵਨ ਦੇ ਵਿੱਚ ਆਪਾਂ ਕਰਾਂਗੇ ਤੇ ਅਸੀਂ ਬਹੁਤ ਕੁਝ ਮਤਲਬ ਬਚਾ ਸਕਦੇ ਹਾਂ। ਤੇ ਉਹ ਦੇਖਾ ਦੇਖੀ ਵਾਲੀ ਆਪਾਂ ਜਿਹੜੀ ਆ ਜੀਵਨ, ਉਹਨੂੰ ਆਪਾਂ ਉਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੀਏ, ਤਾਂ ਕਿ ਜੋ ਵਾਹਿਗੁਰੂ ਨੇ ਸਾਨੂੰ, ਮਾਲਕ ਨੇ, ਗੁਰਬਾਣੀ ਨੇ ਸਾਨੂੰ ਕੁਦਰਤ ਦੇ ਨਾਲ ਨੇੜ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤਰ ਨ ਜਾਈ ਲਖਿਆ, ਹਰ ਗੁਰਬਾਣੀ ਦੇ ਪਹਿਲੂ ਤੋਂ ਸਾਨੂੰ ਗਿਆਨ ਪ੍ਰਾਪਤ ਹੁੰਦਾ ਹੈ। ਸੋ ਜਦੋਂ ਕਿਤੇ ਵਾਤਾਵਰਨ ਦੀ ਗੱਲ ਹੁੰਦੀ ਹੈ, ਉਦੋਂ ਖਡੂਰ ਸਾਹਿਬ ਦਾ ਦੁਨੀਆ ਭਰ ਦੇ ਵਿੱਚ ਇਹ ਜ਼ਿਕਰ ਆਉਂਦਾ ਕਿ ਇੱਥੇ ਵਾਤਾਵਰਨ ਦੀ ਸ਼ੁਰੂਆਤ 1999 ਵਿੱਚ ਹੋਈ। ਜੇ ਪਿਛਲੇ ਦਿਨੀਂ ਗੁਰਮੁਖੀ ਦਾ ਬਚਨ ਹੋਇਆ ਸਾਰੇ ਪੰਜਾਬ ਵਿੱਚੋਂ, ਖਡੂਰ ਸਾਹਿਬ ਦੁਕਾਨਦਾਰ ਵੀਰਾਂ ਨੇ, ਗੁਰਮੁਖਾਂ ਨੇ, ਸਾਰਿਆਂ ਨੇ ਉੱਦਮ ਕਰਕੇ ਇਹ ਗੁਰਮੁਖੀ ਦੇ ਵਿੱਚ ਸਾਰੇ ਬੋਰਡ ਬਣਾਏ। ਇਹ ਵੀ ਇੱਕ ਪਹਿਲ ਕਦਮੀ ਹੋਈ, ਇਹ ਵੀ ਕਿਤੇ ਐਸੇ ਸ਼ਹਿਰ ਵਿੱਚ ਨਹੀਂ। ਪਰ ਇਹ ਚੀਜ਼ਾਂ ਬਹੁਤ ਸੰਗਤ ਦੇ ਵਿੱਚ ਸੁਹਿਰਦਤਾ ਦੇ ਨਾਲ ਜਿਹੜੀਆਂ ਦੋ ਚੀਜ਼ਾਂ ਨੂੰ ਅਪਣਾਇਆ। ਸੋ ਆਪਾਂ ਇਹਨੂੰ ਹੋਰ ਆਪਾਂ ਅੱਗੇ ਲਿਜਾਣਾ ਹੈ, ਕੂੜਾ ਕਰਕਟ ਨੂੰ ਵੀ ਸੰਭਾਲਣਾ ਹੈ ਤੇ ਵਾਤਾਵਰਨ ਨੂੰ ਵੀ ਸੰਭਾਲਣਾ ਹੈ, ਮਾਂ ਬੋਲੀ ਨੂੰ ਵੀ ਸੰਭਾਲਣਾ ਹੈ। ਗੁਰਬਾਣੀ ਦਾ ਮੇਨ ਜਿਹੜਾ ਗੁਰਬਾਣੀ ਦਾ ਸੇਵਾ ਸਿਮਰ ਦਾ ਜਿਹੜਾ ਜੀਵ ਸੇਵਾ ਸਿਮਰ ਦੇ ਨਾਲ ਜੁੜ ਜਾਂਦਾ ਹੈ, ਉਹ ਫਿਰ ਹਮੇਸ਼ਾ ਨੂੰ ਪ੍ਰਭ ਕੇ ਸਿਮਰ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭੂ ਦੇ ਸਿਮਰਨ ਨਾਲ ਰਿੱਧੀਆਂ ਸਿੱਧੀਆਂ, ਗਿਆਨ ਧਿਆਨ, ਸਾਰੀਆਂ ਬਰਕਤਾਂ ਉਹ ਜੀਵ ਦੇ ਝੋਲੀ ਪੈ ਜਾਂਦੀਆਂ। ਸੋ ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਸੇਵਾ ਸਿਮਰਨ ਦੇ ਨਾਲ ਜੁੜੀਏ, ਬਾਣੀ ਬਾਣੇ ਦੇ ਨਾਲ ਜੁੜੀਏ, ਫਿਰ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬੁੱਧੀ ਬਖਸ਼ ਦਿੰਦਾ ਏ। ਸੋ ਇਹਨਾਂ ਚੀਜ਼ਾਂ ਦੇ ਆਪਾਂ ਹੋਰ ਯਤਨ ਕਰੀਏ ਕਿ ਇਹਨੂੰ ਹੋਰ ਅੱਗੇ ਵਧਾਈਏ, ਤਾਂ ਕਿ ਅਸੀਂ ਥੈਲੇ ਜਿਹੜੇ ਆ ਆਪਾਂ ਪੁਰਾਣੇ ਬਜ਼ੁਰਗਾਂ ਵਾਂਗੂ ਘਰੋਂ ਆਪਾਂ ਪੱਕੇ ਥੈਲੇ ਬਣਾ ਲਈਏ, ਉਹਨਾਂ ਵਿੱਚ ਹੀ ਸਮਾਨ ਲੈ ਕੇ ਪਲਾਸਟਿਕ ਦਾ ਆਪਾਂ ਨਾ ਖੜੀਏ। ਸੋ ਦੁਕਾਨਦਾਰ ਵੀਰਾਂ ਨੂੰ ਬੇਨਤੀ ਵੀ ਉਹ ਵੀ ਯਤਨ ਕਰਨ ਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਦੂਜੇ ਲਿਫਾਫੇ ਮਹਿੰਗੇ ਮਿਲਦੇ ਜ਼ਰੂਰ ਹੈਗੇ ਆ, ਪਰ ਚਲੋ ਜੇ ਉਹਦੇ ਨਾਲ ਤੁਸੀਂ ਹੋਰ 10 ਪੈਸੇ ਜਾਂ ਰੁਪਈਆ ਉਹਦੇ ਨਾਲ ਦੂਜੀ ਜਿਣਸ ਦੇ ਨਾਲ ਉਹਦਾ ਮੁੱਲ ਲੱਗ ਸਕਦਾ ਨਾਲ, ਤਾਂ ਕਿ ਵਾਤਾਵਰਨ ਸ਼ੁੱਧ। ਜੇ 100 ਰੁਪਈਏ ਦੀ ਚੀਜ਼ ਖਾਣੀ, ਉੱਥੇ 102 ਦੀ ਲੈ ਜਾਏਗਾ। ਤੇ ਉਹ ਵਾਤਾਵਰਨ ਨੂੰ ਲਿਫਾਫੇ ਉਹ ਮਿਲ ਜਾਂਦੇ ਅੱਜ ਕੱਲ੍ਹ ਜਿਹੜੇ ਕਿ ਗਲਣ ਵਾਲੇ ਲਿਫਾਫੇ ਨੇ, ਉਹ ਦੁਕਾਨਦਾਰ ਵੀ ਯਤਨ ਕਰਨ, ਉਹ ਵੀ ਆਪਾਂ ਜਿਵੇਂ ਗੁਰਮੁਖੀ ਦਾ, ਪੰਜਾਬੀ ਮਾਂ ਬੋਲੀ ਦਾ ਔਰ ਵਾਤਾਵਰਨ ਦਾ, ਇਸ ਨਗਰ ਦੇ ਵਿੱਚੋਂ ਗੁਰੂ ਕੀ ਨਗਰੀ, ਅੱਠ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਦੁਨੀਆ ਤੇ ਸੁਨੇਹਾ ਗਿਆ ਹੈ। ਇਹਦਾ ਵੀ ਆਪਾਂ ਇਹ ਦੁਕਾਨਦਾਰ ਜੇ ਆਪਾਂ ਹੰਭਲਾ ਮਾਰਨ ਤੇ ਬਹੁਤ ਵੱਡਾ ਏ, ਇਹਦਾ ਵੀ ਸਾਡਾ ਸੁਨੇਹਾ ਦੁਨੀਆ ਤੇ ਜਾ ਸਕਦਾ ਹੈ ਕਿ ਖਡੂਰ ਸਾਹਿਬ ਵਿੱਚ ਜਿਹੜੀ ਇਹ ਪਲਾਸਟਿਕ ਮੁਕਤ ਹੋ ਗਿਆ, ਤਾਂ ਕਿ ਦੁਕਾਨਦਾਰਾਂ ਤੋਂ ਇਹ ਸਭ ਕੁਝ ਜਾਣਾ ਜੀ ਚੀਜ਼, ਤੇ ਉਹ ਗਾਹਕ ਦੇ ਨਾਲ ਚਲੋ ਥੋੜ੍ਹਾ ਬਹੁਤਾ ਜਿੰਨਾ ਕੁ ਉਹਦਾ ਬਣਦਾ, ਜੋ ਉਹਦੀ ਕੀਮਤ ਹੈਗੀ ਉਹ ਨਾਲ ਕੋਈ ਨਹੀਂ ਕੀਮਤ, ਗਾਹਕ ਨੂੰ ਪਤਾ ਹੁੰਦਾ ਵੀ ਕੋਈ ਨਹੀਂ ਇਹਦੇ ਕਰਕੇ ਕੀਮਤ ਲੱਗੀ ਆ। ਇਹ ਸਾਰਾ ਹੀ ਮਤਲਬ ਬਹੁਤ ਵੱਡਾ ਇਹ ਇੱਕ ਤੀਜਾ ਮਸਲਾ ਜਿਹੜਾ ਪਲਾਸਟਿਕ ਦਾ ਹੈਗਾ, ਜਿੱਥੇ ਗੁਰਮੁਖੀ ਦਾ ਮਸਲਾ ਹੱਲ ਹੋ ਗਿਆ, ਵਾਤਾਵਰਨ ਦਾ ਮਸਲਾ ਹੱਲ ਹੋ ਗਿਆ। ਇਹ ਪਲਾਸਟਿਕ ਦਾ ਮਸਲਾ ਆਪਾਂ ਖਡੂਰ ਸਾਹਿਬ ਤੋਂ ਯਤਨ ਕਰੀਏ। ਧੰਨ ਧੰਨ ਯੋਗ ਨੇ ਖਡੂਰ ਸਾਹਿਬ ਨਿਵਾਸੀ, ਇਲਾਕਾ ਨਿਵਾਸੀ ਗੁਰਮੁਖ ਪਿਆਰੇ, ਜਦੋਂ ਉਹ ਕਾਰਜ 2004 ਸ਼ਤਾਬਦੀ ਆਈ, ਉਦੋਂ ਰਸਤੇ ਤੰਗ ਹੋਣ ਕਰਕੇ ਸਾਰੇ ਦੁਕਾਨਦਾਰ ਗੁਰਮੁਖਾਂ ਨਾਲ ਵਿਚਾਰਾਂ ਹੋਈਆਂ ਤੇ ਐਸੀ ਕਿਰਪਾ ਹੋਈ, ਨਹੀਂ ਤੇ ਇੱਕ ਕਿੱਲਾ ਗੱਡਿਆ ਹੋਵੇ, ਖੁਰਲੀ ਬਣਾਈ ਹੋਵੇ ਤਾਂ ਉਹ ਢਾਉਣੀ ਬੜੀ ਔਖੀ ਹੋ ਜਾਂਦੀ ਆ। ਪਰ 50 ਦੁਕਾਨਦਾਰਾਂ ਨੇ ਸਾਰਿਆਂ ਨੇ ਉਸੇ ਵੇਲੇ ਸਹਿਮਤੀ ਦੇ ਦਿੱਤੀ, ਸਾਨੂੰ ਵੀ ਦੁਕਾਨਾਂ ਪਿੱਛੇ ਬਣਾ ਦਿਓ। ਇਹ ਗੁਰੂ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਇਸ ਨਗਰ ਦੇ ਉੱਤੇ, ਇਸ ਇਲਾਕੇ ਦੇ ਉੱਤੇ, ਵੀ ਜੋ ਵੀ ਸਾਂਝਾ ਕਾਰਜ ਹੁੰਦਾ ਹੈ, ਜੋ ਵੀ ਭਲੇ ਦਾ ਕਾਰਜ ਹੁੰਦਾ ਹੈ, ਉਹ ਉਸੇ ਵੇਲੇ ਉਸ ਆਪਣੇ ਉਹ ਪ੍ਰਵਾਨਗੀ ਦੇ ਦਿੰਦੇ ਨੇ ਤੇ ਮਹਾਰਾਜ ਘਾਟਾ ਵੀ ਕਿਸੇ ਚੀਜ਼ ਦਾ ਨਹੀਂ ਰਹਿਣ ਦਿੰਦਾ ਸੱਚੇ ਪਾਤਸ਼ਾਹ। ਸੋ ਇਸ ਤਰ੍ਹਾਂ ਆਪਾਂ ਪਲਾਸਟਿਕ ਦਾ ਵੀ ਆਪਾਂ ਜਿਸ ਤਰ੍ਹਾਂ ਅੱਗੇ ਏਡੇ ਵੱਡੇ ਵੱਡੇ ਬਹੁਤ ਵੱਡੇ ਕਾਰਜ ਕੀਤੇ, ਬਹੁਤ ਛੋਟਾ ਕਾਰਜ ਆ ਇਹ ਤੇ ਰੁਪਈਏ 2 ਰੁਪਈਏ ਦਾ ਹੀ ਹੁੰਦਾ ਵੀ ਜੇ 2 ਰੁਪਈਏ ਮਹਿੰਗਾ ਤੇ ਉਹ 2 ਰੁਪਈਏ ਦੇ ਆਪਾਂ ਗਾਹਕ ਕੋਲੋਂ ਆਪਾਂ ਲੈ ਸਕਦੇ, ਕੋਈ ਨਹੀਂ ਗਾਹਕ ਵੀ ਦੇ ਸਕਦਾ, ਗਾਹਕ ਨੂੰ ਵੀ ਪ੍ਰੇਰਨਾ ਕੀਤੀ ਜਾ ਸਕਦੀ ਆ।
ਸੋ ਆਪਾਂ ਜੇ ਇਹ ਵੀ ਕਾਲਜ ਇਹ ਵੀ ਇੱਕ ਮੀਲ ਪੱਥਰ ਹੋਵੇਗਾ ਵੀ ਖਡੂਰ ਸਾਹਿਬ ਤੋਂ ਆਉਣ ਵਾਲੇ ਸਮੇਂ 'ਚ ਪੱਤਰਕਾਰ ਵੀਰ ਕਹਿਣਗੇ ਵੀ ਸਾਡੇ ਖਡੂਰ ਸਾਹਿਬ ਜਿੱਥੇ ਗੁਰਮੁਖੀ ਦਾ ਪਹਿਲਾ ਆਗਾਜ਼ ਹੋਇਆ, ਇੱਥੋਂ ਗੁਰੂ ਅੰਗਦ ਦੇਵ ਮਹਾਰਾਜ ਕਿਰਪਾ ਕੀਤੀ ਤੇ ਸਾਡੇ ਦੁਕਾਨਦਾਰ ਵੀਰਾਂ ਨੇ ਵੀ ਬੋਰਡ ਪਹਿਲੇ ਆਧਾਰ ਦੇ ਉੱਤੇ ਸਾਰੇ ਪੰਜਾਬ 'ਚੋਂ ਪਹਿਲਾ ਲਾਇਆ। ਜੇ ਵਾਤਾਵਰਨ ਦਾ ਸ਼ੁਰੂ ਹੋਇਆ, ਪਵਨ ਗੁਰੂ ਪਾਣੀ ਪਿਤਾ, ਤਾਂ ਵੀ ਉਹ ਸ਼ਤਾਬਦੀ ਦੇ ਗੁਰੂ ਮਹਾਰਾਜ ਪਾਤਸ਼ਾਹ ਨੇ ਕਿਰਪਾ ਕੀਤੀ। ਭਾਵੇਂ ਉਹ UNO ਆ, ਭਾਵੇਂ ਦੁਨੀਆ ਦੇ ਕਿਤੇ ਵੀ ਹੈਗੀ ਆ, ਉੱਥੇ ਜਿੱਥੇ ਵੀ ਕੋਈ ਵਾਤਾਵਰਨ ਦੀ ਗੱਲ ਹੁੰਦੀ ਆ, ਪਾਵਨ ਨਗਰੀ ਖਡੂਰ ਸਾਹਿਬ ਦਾ ਉੱਥੇ ਇਸ ਚੀਜ਼ ਦਾ ਜ਼ਿਕਰ ਹੁੰਦਾ ਹੈ ਵੀ ਉੱਥੇ ਵਾਤਾਵਰਨ ਦਾ ਐਡਾ ਵੱਡਾ ਕਾਰਜ ਹੋਇਆ, ਸੰਗਤਾਂ ਨੇ ਕੀਤਾ, ਗੁਰੂ ਨੇ ਕਰਵਾਇਆ ਸੀ ਪਾਤਸ਼ਾਹ ਸੰਗਤਾਂ ਪਾਸੋਂ। ਸੋ ਇਹ ਪਲਾਸਟਿਕ ਦਾ ਵੀ ਆਪਾਂ ਇਹ ਕਰੀਏ ਤਾਂ ਕਿ ਇਹਦਾ ਵੀ ਆਉਣ ਵਾਲੇ ਸਮੇਂ 'ਚ ਇਹ ਦੁਨੀਆ 'ਚ ਸੁਨੇਹਾ ਜਾਵੇ ਵੀ ਇਹ ਨਗਰ ਐਸਾ ਬਖਸ਼ਿਸ਼ ਵਾਲਾ ਨਗਰ ਹੈਗਾ ਹੈ ਵੀ ਜੋ ਵੀ ਇਹ ਕਾਰਜ ਕਰਦੇ ਨੇ, ਇਹ ਇਕਮੁੱਠਤਾ ਦੇ ਨਾਲ, ਇਹ ਮਤਲਬ ਗੁਰੂ ਦੀ ਭੈ ਭਾਵ ਦੇ ਵਿੱਚ ਗੁਰਮਤਿ ਅਨੁਸਾਰ ਸਾਰੇ ਕਾਰਜ ਹੁੰਦੇ ਨੇ। ਸੋ ਬਹੁਤ ਵੱਡੀ ਗੱਲ ਨਹੀਂ, ਇਹ ਵੀ ਆਪਾਂ ਕਿਤੇ ਇਕੱਤਰਤਾ ਕਰਕੇ ਸਾਰੇ ਜਿੰਨੇ ਵੀ ਪਲਾਸਟਿਕ ਆਪਣੇ ਦੁਕਾਨਦਾਰ ਵੀਰ ਨੇ, ਉਹਨਾਂ ਨਾਲ ਆਪਾਂ ਵਿਚਾਰ ਕਰਕੇ, ਸੋ ਗੁਰੂ ਕਿਰਪਾ ਕਰੇ। ਸਮਾਂ ਬੜਾ ਹੋ ਗਿਆ, ਗਰਮੀ ਕਾਫੀ ਹੋ ਗਈ ਹੈ, 2 ਮਿੰਟ ਆਪਾਂ ਸਿਮਰਨ ਕਰ ਲਈਏ, ਫਿਰ ਵਧੀਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ। ਸੋ ਜਿੰਨੇ ਗੁਰੂ ਪਿਆਰੇ ਇੱਥੇ ਬੱਚੇ, ਗੁਰੂ ਪਿਆਰੇ ਜ਼ਿੰਮੇਵਾਰ ਸਾਰੇ ਬੈਠੇ ਨੇ, ਆਪਾਂ ਅੱਜ ਤੋਂ ਸ਼ੁਰੂ ਕਰਦੇ ਵੀ ਆਪਾਂ ਘਰ 'ਚ ਲਿਫਾਫੇ 'ਚ ਪਾ ਕੇ ਪਲਾਸਟਿਕ 'ਚ ਆਪਾਂ ਘਰ ਚੀਜ਼ ਬਾਜ਼ਾਰ 'ਚੋਂ ਨਹੀਂ ਲਿਆਉਣੀ। ਤੇ ਇੱਥੋਂ ਸ਼ੁਰੂ ਤੋਂ ਜਦੋਂ ਘਰੋਂ ਹੋ ਗਈ ਤੇ ਫਿਰ ਆਪਣੇ ਆਪ ਸਾਰਾ ਠੀਕ ਹੋ ਜਾਣਾ। ਇਹ ਇੱਕ ਮਨ ਬਣਾਉਣ ਦੀ ਲੋੜ ਹੁੰਦੀ ਆ। ਆਪਾਂ ਥੈਲੇ ਬਣਾ ਸਕਦੇ ਹਾਂ ਜਾਂ ਹੋਰ ਉਹਦਾ ਬਦਲਣ ਪ੍ਰਬੰਧ ਹੋ ਸਕਦਾ। ਜਦੋਂ ਇੱਕ ਵਾਰ ਮਨ ਬਣ ਗਿਆ ਤੇ ਸਾਰੇ ਕਾਰਜ ਆਪਣੇ ਸ਼ੁਰੂ ਹੋਣੇ ਆ। ਤੇ ਦੁਕਾਨਦਾਰਾਂ ਨੂੰ ਵੀ ਬੇਨਤੀ ਅੱਗੇ ਵੀ ਕੀਤੀ ਆ ਵੀ ਇਹ ਵੀ ਇਹ ਕਰਨ ਤੇ ਬਹੁਤ ਵੱਡਾ ਇੱਥੋਂ ਇੱਕ ਸੁਨੇਹਾ ਦੁਨੀਆ ਭਰ ਦੇ ਵਿੱਚ ਜਾਵੇਗਾ ਕਿ ਇਸ ਵੇਲੇ ਬੜੀ ਸਮੱਸਿਆ, ਸਾਰਾ ਸਮੱਸਿਆ, ਚਾਰ ਚੁਫੇਰੇ ਸਮੱਸਿਆ ਆਈਆਂ।
ਸੋ ਉਮੀਦ ਹੈ ਗੁਰੂ ਕਿਰਪਾ ਕਰੇ ਸਾਰੇ ਗੁਰਮੁਖਾਂ ਨੂੰ, ਇਹ ਮਤਲਬ ਸੱਚੇ ਪਾਤਸ਼ਾਹ ਉੱਦਮ ਬਖਸ਼ੇ ਇਹ ਕਾਰਜ ਇਹ, ਤਾਂ ਕਿ ਅੱਜ ਦਾ ਮਨਾਇਆ ਦਿਹਾੜਾ ਜਾਂ ਰੋਜ਼ ਆਪਾਂ ਹਰ ਸਾਲ ਮਨਾਉਂਦੇ ਹਾਂ, ਇਹਨਾਂ ਦਾ ਕੋਈ ਮਕਸਦ ਹੁੰਦਾ ਹੈ। ਇਹ ਮਤਲਬ ਆਪਾਂ ਨਾਟਕ ਕਰਕੇ, ਨੁੱਕੜ ਨਾਟਕ ਕਰਕੇ ਨਹੀਂ ਚਲੇ ਜਾਣਾ। ਆਪਾਂ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ ਆ। ਜ਼ਿੰਮੇਵਾਰੀ ਉਦੋਂ ਖਤਮ ਹੋਣੀ ਜਦੋਂ ਅਸੀਂ ਪੂਰਾ ਇਹਨੂੰ ਪਾਰਦਰਸ਼ੀ ਦੇ ਨਾਲ ਅਮਲੀ ਤੌਰ ਤੇ ਹੀ ਲਿਆਵਾਂਗੇ। ਤੇ ਗੁਰੂ ਕਿਰਪਾ ਕਰੇ। ਸਮੂਹ ਗੁਰਮੁਖਾਂ ਪਿਆਰਿਆਂ, ਜ਼ਿੰਮੇਵਾਰ ਖਡੂਰ ਸਾਹਿਬ ਦੇ ਇਲਾਕੇ ਆਏ ਨੇ, ਸਭ ਦਾ ਧੰਨਵਾਦ, ਸੋ ਬੱਚਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।